ਮੇਰਾ ਜੀ ਜਗਤਾਰ ਚੰਦ ਆ ਜੀ, ਮੈਂ ਇਹਦਾ ਤਾਏ ਦਾ ਲੜਕਾ।
ਕੀ ਨਾਮ ਆ ਭਾਜੀ ਉਹਨਾਂ ਜਿਹਨਾਂ ਡੈਥ ਹੋਈ ਆ?
ਨਵਜੋਤ ਸਿੰਘ ਜੀ।
ਤੇ ਕਦੋਂ ਗਏ ਸੀ ਦੁਬਈ ਇਹ?
ਇਹ ਕਿੰਨੀ ਦੇਰ ਸੀ? 4 ਕੁ ਸਾਲ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੇ ਟੂਰਿਸਟ ਵੀਜ਼ੇ ਤੇ ਗਏ ਸੀਗੇ ਉਹ ਕਿ ਵਰਕ ਪਰਮਿਟ ਤੇ ਗਏ ਸੀਗੇ?
ਨਹੀਂ, ਵਰਕ ਤੇ ਗਏ ਜੀ।
ਵਰਕ ਤੇ। ਠੀਕ ਹੈ ਜੀ।
ਹਾਂਜੀ, ਉੱਥੇ 2 ਸਾਲ ਲਾ ਲਏ ਨਾ।
ਉੱਥੇ ਜਾ ਕੇ ਹਾਂ।
ਇਹ ਹੋਰ ਕੰਪਨੀ 'ਚ ਇਹਨਾਂ ਵੀਜ਼ਾ ਅਪਲਾਈ ਕੀਤਾ।
ਹਾਂ। ਹਾਂ।
ਉੱਥੇ ਤਨਖਾਹ ਤਨਖੂਹ ਤੋਂ ਇੱਦਾਂ ਹੀ ਮਿਲਦੀ ਨਹੀਂ ਸੀ। ਇਸ ਕਰਕੇ ਥੋੜ੍ਹਾ ਟਾਈਮ ਲਾਇਆ, ਨਹੀਂ ਘਰ ਦਾ ਗੁਜ਼ਾਰਾ ਚੱਲਦਾ ਸੀ।
ਹਾਂ।
ਉਹਨਾਂ ਨੇ ਹੋਰ ਬਾਹਰ ਮੁੰਡਿਆਂ ਨੇ ਕਿਹਾ ਵੀ ਬਾਹਰ ਜੇ ਵੱਧ ਪੈਸੇ ਬਣਦੇ ਆ, ਉਹ ਉੱਥੇ ਚਲੇ ਗਏ। ਉੱਥੇ ਕੰਮ ਕਰਦੇ ਰਹੇ, ਚਲੋ ਘਰ ਦਾ ਖਰਚਾ ਚੱਲਦਾ ਰਿਹਾ। ਬਾਹਰ ਰੋਟੀ ਪਾਣੀ ਦਾ ਇੱਦਾਂ ਖਾਣ ਪੀਣ ਸੀ, ਦਵਾਈ ਇੱਥੋਂ ਪਹੁੰਚੀ ਸੀ ਅਤੇ ਠੀਕ ਰਹਿੰਦੇ ਨਹੀਂ ਸੀ, ਕੈਂਸਰ ਦੀ ਪ੍ਰੋਬਲਮ ਹੋ ਗਈ। ਉਹਦਾ ਕਰਕੇ ਲੈ ਕੇ ਗਏ ਮੁੰਡੇ।
ਹਾਂ।
ਜਦੋਂ ਜ਼ਿਆਦਾ ਪ੍ਰੋਬਲਮ ਹੋਈ, ਉਹ ਵੀ ਕੰਪਨੀ ਤੋਂ ਬਾਹਰ ਹੀ ਸੀ। ਜਦੋਂ ਜ਼ਿਆਦਾ ਮੁਸ਼ਕਲ ਆਈ, ਉਹ ਸਿੱਟ ਕੇ ਤੇ ਚਲੇ ਗਏ। ਉਹਨਾਂ ਦੀ ਡੈਥ ਹੋ ਗਈ 6 ਤਰੀਕ ਨੂੰ।
ਤੁਹਾਨੂੰ ਕਦੋਂ ਪਤਾ ਲੱਗਦਾ ਹੈ?
ਸਾਨੂੰ ਜੀ 7 ਤਰੀਕ ਨੂੰ ਲੱਗਾ ਜੀ ਪਤਾ।
ਹਾਂ, ਉਹਨਾਂ ਡੈਥ ਹੋ ਗਈ ਤਾਂ ਉਹਨਾਂ ਦੇ ਜਿਹੜੇ ਨਾਲ ਦੇ ਸੀਗੇ ਯਾਰ ਦੋਸਤ, ਉਹਨਾਂ ਨੇ ਦੱਸਿਆ ਤੁਹਾਨੂੰ?
ਠੀਕ ਹੈ, ਹਾਂਜੀ ਹਾਂਜੀ। ਹਾਂਜੀ, ਉਹਨਾਂ ਨੇ ਫੋਨ ਕੀਤਾ, ਉੱਥੇ ਮੇਰੇ ਬ੍ਰਦਰ ਰਹਿੰਦੇ ਸੀ, ਉਹਨਾਂ ਨੂੰ ਫੋਨ ਕੀਤਾ ਕਿ ਇੱਦਾਂ ਇੱਦਾਂ ਕਰਕੇ ਆਹ ਹੋ ਗਈ ਗੱਲ।
ਹਾਂ।
ਇਹਨਾਂ ਦੀ ਪਹਿਲੋਂ ਵੀ ਗੱਲ ਹੁੰਦੀ ਰਹਿੰਦੀ ਸੀ। ਠੀਕ ਹੈ, ਉਹ ਫਿਰ ਉਹਨਾਂ ਸੋਚਿਆ ਵੀ ਸਾਡੇ ਸਿਰ ਕੇਸ ਪੈ ਜੂ, ਉਹ ਸਿੱਟ ਕੇ ਭੱਜ ਗਿਆ। ਉੱਥੇ ਤੜਫਦਾ ਤੜਫਦਾ ਰਿਹਾ।
ਪਰਿਵਾਰ 'ਚ ਪਿੱਛੇ ਕੌਣ ਕੌਣ ਆ?
ਪਰਿਵਾਰ 'ਚ ਜੀ ਸਾਡੇ ਚਾਚਾ ਜੀ BFS, ਉਹਨਾਂ ਦੀ ਡੈਥ ਹੋ ਗਈ।
ਹਾਂ। ਹਾਂ।
ਬਾਅਦ 'ਚ 2-3 ਸਾਲ ਬਾਅਦ ਮਾਤਾ ਦੀ ਡੈਥ ਹੋ ਗਈ। ਪਰਿਵਾਰ 'ਚ ਇਹੋ ਹੀ ਆ ਜੀ, ਇੱਕ ਗੁੜੀਆ ਵਾ, ਇੱਕ ਬੇਟਾ 10 ਸਾਲ ਦਾ ਅਤੇ ਗੁੜੀਆ 11 ਕੁ ਸਾਲ ਦੀ ਹੈ ਜੀ।
ਹਾਂ। ਹਾਂ। ਗੁੜੀਆ ਕਿੰਨੇ ਸਾਲ ਦੀ? 10 ਸਾਲ ਦਾ ਬੇਟਾ ਵਾ।
ਹਾਂਜੀ।
ਤੇ ਵਾਈਫ?
ਵੈਫ ਆਹ ਤਿੰਨੇ ਹੀ ਪਰਿਵਾਰ ਆ ਬਸ, ਤਿੰਨੇ ਜੀ।
ਬਸ ਤੇ ਕਮਾਉਣ ਵਾਲਾ ਪਿੱਛੇ ਕੋਈ ਨਹੀਂ ਹੈਗਾ?
ਹਾਂਜੀ, ਕੋਈ ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਕੋਈ ਸਾਧਨ ਨਹੀਂ।
ਰੋਜੀ ਰੋਟੀ ਨੂੰ ਗਏ ਸੀ ਇੱਥੋਂ।
ਹਾਂਜੀ ਹਾਂਜੀ। ਉਹ
ਹੁਣ ਕੀ ਮੰਗ ਕੀ ਕਰਦੇ ਆ ਤੁਸੀਂ ਸਰਕਾਰ ਤੋਂ?
ਮੰਗ ਅਸੀਂ ਇਹ ਕਰਦੇ ਹਾਂ ਵੀ ਕੋਈ ਨਾ ਕੋਈ ਇਹਨਾਂ ਦਾ ਸਿਰ ਦਾ ਸਹਾਰਾ ਹੋਣਾ ਚਾਹੀਦਾ, ਇਹਨਾਂ ਦੀ ਹੈਲਪ ਹੋਣੀ ਚਾਹੀਦੀ ਆ, ਬੋਡੀ ਆਉਣੀ ਚਾਹੀਦੀ ਹੈ।
ਹਾਂ।
ਠੀਕ ਹੈ ਨੀ?
ਸੰਤ ਸੀਚੇਵਾਲ ਨੂੰ ਅਪੀਲ ਕਰਨੀ ਚਾਹੁੰਦੇ ਆ ਤੁਸੀਂ?
ਅਸੀਂ ਇਹ ਹਾਂਜੀ ਹਾਂਜੀ, ਅਸੀਂ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਮਦਦ ਕੀਤੀ ਜਾਵੇ।
ਸੰਤ ਸੀਚੇਵਾਲ ਹੋਣਾ ਨੂੰ ਕੁਛ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ। ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਜਿੰਨਾ ਵੀ ਕੋਸ਼ਿਸ਼ ਹੁੰਦੀ ਆ, ਸਾਨੂੰ ਪਰੇਸ਼ਾਨੀ ਇੱਥੇ ਬੱਚੇ ਰੋਂਦੇ ਰਹਿੰਦੇ ਆ, ਤੇ ਲਾਸ਼ ਦਾ ਲਿਆਉਣ ਦਾ ਪ੍ਰਬੰਧ ਕੀਤਾ ਜਾਵੇ।
ਹਾਂਜੀ।
ਆ ਬਾਬਾ ਜੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਬੋਡੀ ਸਾਨੂੰ ਮੰਗਾ ਕੇ ਦੇਵੇ।
ਹਾਂ।
ਸਾਡੇ 'ਚ ਇੰਨੀ ਪਹੁੰਚ ਨਹੀਂ ਗੀ ਵੀ ਅਸੀਂ ਬਾਡੀ ਮੰਗਾ ਸਕੀਏ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਗੀਤਾ।
ਤੇ ਕਦੋਂ ਤੁਹਾਡੇ ਪਤੀ ਜਿਹੜੇ ਵਿਦੇਸ਼ ਗਏ ਸੀਗੇ ਤੇ ਕੀ ਪੂਰਾ ਉਹਨਾਂ ਦਾ ਮਾਮਲਾ ਕਰਨ
ਉਹਨਾਂ ਨੂੰ ਕਹਿੰਦੇ ਆ ਬੁਖਾਰ ਚੜਿਆ ਸੀ ਤੇ ਖੂਨ ਦੀ ਉਲਟੀ ਆਈ ਸੀ ਤੇ ਸਾਨੂੰ ਦੂਜੇ ਦਿਨ ਦੱਸਿਆ, ਡੈਥ ਤੋਂ ਦੂਜੇ ਦਿਨ ਬਾਅਦ ਸਾਨੂੰ ਦੱਸਿਆ ਉਹਨਾਂ ਨੇ।
ਹੋਇਆ? ਗੱਲ ਹੁੰਦੀ ਰਹਿੰਦੀ ਸੀ ਰੋਜ਼ ਉਹਨਾਂ ਨਾਲ?
ਹਾਂਜੀ, ਗੱਲ ਹੁੰਦੀ ਰਹਿੰਦੀ ਸੀ। ਜਿੱਦਣ ਬਿਮਾਰ ਸੀ ਉਦਣ ਵੀ ਮੇਰੀ ਗੱਲ ਹੋਈ ਸੀ ਉਹਨਾਂ ਨਾਲ। ਹਾਂਜੀ।
ਤੇ ਦੱਸਿਆ ਉਹਨਾਂ ਨੇ ਕਿ ਉਹ ਬਿਮਾਰ ਨੇ ਜਾਂ ਕਿੱਦਾਂ ਕੁਛ ਉਹਨਾਂ ਨੇ ਪੂਰਾ ਦੱਸਿਆ?
ਹਾਂਜੀ, ਉਹਨਾਂ ਨੇ ਦੱਸਿਆ ਸੀ ਬਿਮਾਰ। ਹਾਂਜੀ।
ਹੁਣ ਕੋਈ ਮੰਗ ਕਰਨੀ ਚਾਹੁੰਦੇ ਹੋ?
ਹਾਂਜੀ, ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਡੈੱਡ ਬੋਡੀ ਮਿਲਣੀ ਚਾਹੀਦੀ। ਸਾਡਾ ਕੋਈ ਵਾਲੀ ਵਾਰਸ ਨਹੀਂ ਆ।
ਹੁਣ ਪਰਿਵਾਰ 'ਚ ਤੁਸੀਂ ਕੌਣ ਕੌਣ ਹੋ?
ਇੱਕ ਬੇਟੀ ਆ, ਬੇਟਾ ਵਾ।
ਇਹ ਤਿੰਨੇ ਬੱਚੇ।
ਹਾਂਜੀ, ਤਿੰਨੇ ਜੀ ਆ।